ਸਵਾਗਤ ਹੈ ਕਿਸਾਨ ਵੀਰੋ ਤੁਹਾਡੇ ਆਪਣੇ YouTube channel Nav Brar farm ਤੇ। ਜਿਹੜੇ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਆ, ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਦਾ ਬਟਨ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ, ਮੇਰੇ ਆਪਦੇ ਪਿੰਡ, ਪਿੰਡ ਕੋਟਲਾ ਰਾਇਕਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਦੇ ਵਿੱਚੋਂ ਬਣਾ ਰਹੇ ਹਾਂ। ਬਾਈ ਹੁਣਾਂ ਦਾ ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਪਸ਼ੂ ਰੱਖਦੇ ਨੇ, ਪਸ਼ੂ ਕਾਫੀ ਗਿਣਤੀ 'ਚ ਰੱਖਦੇ ਨੇ। ਖੇਤੀਬਾੜੀ ਦੇ ਨਾਲ ਨਾਲ ਦੁੱਧ ਪਾਉਣ ਦਾ ਕੰਮ ਕਰਦੇ ਆ। ਜਿਹੜੀ ਅੱਜ ਤੁਹਾਡੇ ਵਾਸਤੇ ਮਤਲਬ ਕਿ ਨਾ ਟੌਪ ਦੀ ਮੱਝ ਆ, ਚੰਗੀ ਭਾਰੀ, ਫੁੱਲ ਇਨਫੋਰਮੇਸ਼ਨ ਬਾਈ ਤੋਂ ਲੈ ਕੇ ਦੇਵਾਂਗੇ। ਤਿਆਰੀਆਂ ਹੀ ਆ, ਇੱਕ ਦੋ ਦਿਨ ਲੈ ਵੀ ਸਕਦੀ ਆ ਤੇ ਬਾਈ ਕਹਿੰਦਾ ਵੈਸੇ ਠੰਡ ਦਾ ਕਰਕੇ 2-4 ਦਿਨ ਲਊਗੀ। ਦੁੱਧ ਹਜੇ ਕਾਫੀ ਹਵਾਨੇ 'ਚ ਲਾਉਣਾ, ਸਟਾਰਟਿੰਗ ਹੀ ਕੀਤੀ ਹੈ ਲਾਉਣ ਦੀ। ਆਓ ਕਰਦੇ ਹਾਂ ਗੱਲਬਾਤ, ਦਿੰਦੇ ਹਾਂ ਜਾਣਕਾਰੀ ਲੈ ਕੇ। ਆਈਂ ਬਾਈ ਸਾਹਮਣੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਨਾਂ ਦੱਸੀਂ ਬਾਈ ਆਪਣਾ।
ਨਾਂ ਜਸਵਿੰਦਰ ਸਿੰਘ, ਸਨ ਆਫ ਬੇਅੰਤ ਸਿੰਘ।
ਠੀਕ ਆ ਵੀਰੇ, ਤੇ ਜਿਹੜੀ ਅੱਜ ਆਪਾਂ ਮੱਝ ਵਿਕਾਊ ਕੀਤੀ ਹੈ, ਕਿੰਨਵਾਂ ਸੂਆ ਬਾਈ ਇਹ?
ਇਹਦਾ ਦੂਜਾ ਸੂਆ ਵੀਰੇ।
ਠੀਕ ਆ, ਘਰ ਦੀ ਆਪਣੀ?
ਘਰ ਦੀ, ਹਾਂ, ਆਪਦੀ ਪਾਲੀ ਹੋਈ ਆ।
ਠੀਕ ਆ, ਪਿਛਲੇ ਸੂਏ ਕਿੰਨਾ ਕੁ ਦੁੱਧ ਦੇਤਾ ਜੀ ਇਹਨੇ?
ਇਹਨੇ 13 ਕੁ ਲੀਟਰ ਦੁੱਧ ਦਿੱਤਾ ਪਿਛਲੇ।
ਠੀਕ ਆ, ਤੇ ਇਸ ਵਾਰ ਕੀ ਉਮੀਦ ਆ, ਕਿੰਨਾ ਪਾ ਦੂ?
ਐਤਕੀਂ ਹੁਣ ਆਪਾਂ ਤਾਂ ਤੱਕ ਵੱਧ ਰੱਖੀ ਬੈਠੇ ਆ।
ਠੀਕ ਆ।
14-15 ਤੋਂ ਵੱਧ, ਇੱਥੇ ਤੋਂ ਵੱਧ ਪਾਊਗੀ।
ਠੀਕ ਆ, ਠੀਕ ਆ। ਕਿੰਨੇ ਕਿੰਨੇ ਦਿਨ ਲੈ ਜੂ ਹਜੇ ਸੂਣ ਚ?
ਇੱਕ ਦੋ ਦਿਨ ਹੀ ਲਊਗੀ।
ਠੀਕ ਆ, ਇਹ ਫਿਰ ਟਾਈਮ ਤੇ ਹੀ ਲਾਉਂਦੀ ਹੁੰਦੀ ਆ ਪੂਰਾ?
ਹਾਂ, ਟਾਈਮ ਤੇ ਲਾਊਗੀ ਪੂਰਾ।
ਠੀਕ ਆ, ਠੀਕ ਆ, ਖੋਲ ਕੇ ਦਿਖਾ ਦੀ ਬਈ। ਕੱਦ ਕਾਠ ਠੀਕ ਆ ਦੋਸਤੋ, ਬਾਡੀ weight ਫੁੱਲ ਆ, ਢਾਂਚਾ ਬਹੁਤ ਚੌੜਾ ਮੱਝ ਦਾ। ਇਧਰ ਨੂੰ ਤੋਰ ਲੈਂਦੇ ਟਰੈਕਟਰ ਵਾਲੇ ਪਾਸੇ ਨੂੰ। ਤੁਰਦੀ ਤੋਂ ਹਵਾਨਾ ਸੋਹਣਾ ਦਿਖਾਉਂਦੀ ਆ, ਮੱਥੇ 'ਚ ਬੱਲ ਜ਼ਰੂਰ ਹੈਗਾ, ਸਿੰਗ ਕੁੰਡੇ ਆ, ਫੁੱਲ ਚੌੜੇ ਢਾਂਚੇ ਦੀ ਆ, ਹਵਾਨਾ ਸੋਹਣਾ ਤਿਆਰ ਆ। ਪਿਛਲੇ ਪਾਸੇ ਦਿਖਾ ਦਿੰਨੇ ਆ। ਦਿਨ ਹਜੇ ਬਾਈ ਕਹਿੰਦਾ 2-3 ਦਿਨ ਲੈਂਦੀ ਆ, ਪਰ ਉੱਤੋਂ ਮੱਝ ਢਿੱਲੀ ਬਿਲਕੁਲ ਨਹੀਂ, ਹਜੇ ਦਿਨ ਲਊਗੀ। ਤੇ ਬਾਕੀ ਕਈ ਪਸ਼ੂ, ਮੋੜ ਲਾ ਬਾਈ ਉਧਰ ਨੂੰ, ਕਈ ਪਸ਼ੂ ਟਾਈਮ ਤੇ ਹੀ ਦੁੱਧ ਲਾਉਂਦੇ ਆ ਦੋਸਤੋ। ਜਿਹੜਾ ਵੀ ਭਰਾ ਆਊਗਾ, ਛੋਟੀ ਮੱਝ ਜਾਣ ਕੇ ਨਾ ਆਇਓ, ਢਾਂਚਾ ਮਜ਼ਬੂਤ ਆ ਤੇ ਚੌੜੀ ਮੱਝ ਦੇ ਹਵਾਨਾ ਲੱਗਿਆ ਦੋਸਤੋ। ਇਹ ਕੋਈ ਨਿੱਕੀ ਮੱਝ ਦੇ ਜਾਂ ਲਿੱਸੀ ਮੱਝ ਦੇ ਹਵਾਨਾ ਲੱਗਿਆ, ਤਾਂ ਤੋਂ ਤੁਸੀਂ ਬਾਡੀ weight ਵੇਖ ਲਓ, ਮੈਂ ਤਾਂ ਫੁੱਲ ਬਾਡੀ weight ਆ। ਤੇ ਬਾਈ ਇਹਦਾ ਮੁੱਲ ਆਪਾਂ ਫੋਨ ਤੇ ਕਰਾਂਗੇ, ਜਿਹੜਾ ਵੀ ਭਰਾ ਆਊਗਾ ਆ ਕੇ ਗੱਲਬਾਤ ਕਰ ਸਕਦਾ, ਮੁੱਲ ਤੁਸੀਂ ਫੋਨ ਤੇ ਪੁੱਛ ਲਿਓ।
ਹਾਂ।
ਐਡਰੈਸ ਦੂਰੀ ਵਾਰ ਨੋਟ ਕਰ ਲਓ, ਪਿੰਡ ਕੋਟਲਾ ਰਾਇਕਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ। ਥਣਾਂ ਦਾ ਸਾਈਜ਼ ਇੱਕੋ ਜਿਹਾ ਦੋਸਤੋ, ਚੰਗਾ ਥਣ ਆ, ਮੁੱਢ ਚੋਂ ਮੋਟਾ, ਥੱਲਿਓਂ ਪਤਲਾ, ਦੁੱਧ ਵਾਲਾ ਥਣ ਆ। ਧੰਨਵਾਦ ਜੀ ਦੋਸਤੋ।